Good morning ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਵਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਠੀਕ ਠਾਕ, ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਦਿਨ ਜੀ ਵੀਰਵਾਰ ਦਾ ਤੇ ਬੱਚੇ ਗਏ ਸਕੂਲ, ਹੁਣੇ ਗਏ ਨੇ, ਬੈਂਚ ਲਾ ਕੇ ਆਈ ਹਾਂ। ਅੱਠ ਵੱਜ ਗਏ, ਅੱਠ ਵੱਜ ਕੇ ਪੰਜ ਮਿੰਟ ਹੋ ਗਏ ਤੇ ਬੱਚਿਆਂ ਲਈ ਪਰਾਂਠੇ ਬਣਾਤੇ ਸੀਗੇ। ਮੈਂ ਲੱਗੀ ਹਾਂ ਆਲੂ ਦੇ ਪਰਾਂਠੇ ਬਣਾਉਣ ਤੇ ਹੁਣ ਸਹਿਜ ਦੇ ਪਾਪਾ ਚੱਲੇ ਨੇ, ਉਹ ਲੱਗੇ ਹੋਏ ਆ ਨਹਾਉਣ ਤੇ ਉਹ ਨਹਾ ਕੇ ਬਸ ਆ ਜਾਣਗੇ। ਫਿਰ ਮੈਂ ਜਲਦੀ ਜਲਦੀ ਹੁਣ ਜਾਨੂੰ ਪਰਾਂਠੇ ਬਣਾ ਦੂੰਗੀ, ਜਾਨੂੰ ਉਹਨਾਂ ਨੂੰ ਪਾਠ ਕਰਨਾ। ਪਹਿਲਾਂ ਮੈਂ ਆਪਣੇ ਬਣਾ ਲੈਂਦੀ ਹਾਂ, ਫਿਰ ਉਹਨਾਂ ਨੂੰ ਗਰਮ ਗਰਮ ਖਵਾ ਦੂੰਗੀ। ਤੇ ਉਹਨਾਂ ਨੇ ਵੀ ਅੱਜ ਥੋੜ੍ਹਾ ਜਿਹਾ ਜਲਦੀ ਹੋ ਜਾਣਾ ਹੈ, ਤਾਂ ਕਰਕੇ ਮੈਂ ਕਿਹਾ ਪਹਿਲਾਂ ਹੁਣ ਚਲੋ ਰੋਟੀ ਦਾ ਹੀ ਨਿਬੇੜ ਦਈਏ। ਤੇ ਬਾਕੀ ਜੀ ਹੁਣ ਮੈਂ ਬਣਾ ਲਵਾਂ ਆਲੂ ਦੇ ਪਰੌਂਠੇ। ਕਿਹਨੂੰ ਕਿਹਨੂੰ ਆਲੂ ਦੇ ਪਰੌਂਠੇ ਪਸੰਦ ਨੇ, ਅੱਜ ਜ਼ਰੂਰ ਖਾਓ ਜੀ। ਤੇ ਮੈਂ ਬਣਾ ਦੇਵਾਂ ਫਿਰ, ਕਿਸੇ ਦੇ ਪਾਪਾ ਨੇ ਫਿਰ ਲੇਟ ਹੋ ਜਾਣਗੇ। ਮੈਨੂੰ ਇਹ ਆ ਵੀ ਪਹਿਲਾਂ ਬਣਾ ਦੇਵਾਂ ਫਟਾਫਟ, ਕਿਉਂਕਿ ਉਹ ਨਹਾਉਣ ਨੂੰ ਸਿਰਫ ਦੋ ਮਿੰਟ ਲਾਉਂਦੇ ਨੇ, ਬਹੁਤ ਜਲਦੀ ਨਹਾ ਕੇ ਮਿੰਟਾਂ 'ਚ, ਪੰਜ ਮਿੰਟਾਂ 'ਚ ਤਿਆਰ ਹੋ ਜਾਂਦੇ ਨੇ। ਤਾਂ ਕਰਕੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਤੇ ਖਟਾਰਾ ਦੇਖੋ ਜੀ, ਹਲੇ ਸਵੇਰ ਦੀ ਕਿਚਨ ਦਾ ਕਰਨਾ ਆਪਾਂ ਨੇ ਸਾਫ਼। ਚਲੋ ਲੱਗਾਂਗੇ ਕੰਮ ਕਾਰ ਕਰਨ। ਅੱਜ ਆਪਾਂ ਚੰਗੀ ਤਰ੍ਹਾਂ ਸਫਾਈਆਂ ਕਰਾਂਗੇ ਘਰ ਦੀਆਂ। ਦੇਖਦੇ ਹਾਂ, ਮੈਂ ਵੀ ਸਲਾਹ ਵੀ ਬੈੱਡ ਸ਼ੀਟ ਵਗੈਰਾ ਚੱਕ ਲਵਾਂ ਵੀ ਗਰਮੀ ਵਾਲੇ ਵਿਛਾ ਲਵਾਂ ਠੀਕ ਠੀਕ ਜਿਹੀਆਂ, ਪਰ ਮੇਰੀ ਸਲਾਹ ਵੀ ਅਜੇ ਹਫ਼ਤਾ ਕੁ ਦੇਖ ਲੈਂਦੇ ਹਾਂ। ਚਲੋ ਦੇਖਦੇ ਹਾਂ ਅੱਜ, ਹਜੇ ਬਣੇ ਰਹੋ ਮੇਰੇ ਵਲੌਗ ਦੇ ਨਾਲ ਜੀ। ਆਜੋ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਪਰਾਂਠਾ, ਸਵਾਦਿਸ਼ਟ ਸਵਾਦਿਸ਼ਟ ਗਰਮਾ ਗਰਮ ਪਰਾਂਠਾ ਆਲੂ ਦਾ। ਆਜੋ ਜੀ, ਖਾ ਲਓ। ਮੇਰੀ ਵਾਰ ਤਾਂ ਠੰਡੇ ਹੋ ਜਾਂਦੇ ਨੇ ਜਦੋਂ ਮੈਂ ਖਾਣੇ ਆ, ਫਿਰ ਜਿਹੜੇ ਗਰਮ ਗਰਮ ਵਧੀਆ ਲੱਗਦੇ ਨਾ ਲਾਏ ਕੇ, ਪਰ ਮੈਂ ਗਰਮ ਕਰਕੇ ਖਾਵਾਂਗੀ ਦੁਬਾਰਾ। ਵੈਸੇ ਮੈਂ ਖਾਣੇ ਨਹੀਂ ਸੀਗੇ ਆਇਲ ਵਾਲੇ, ਇਹਦੇ ਵਾਲੇ ਦੇਸੀ ਘਿਓ ਵਾਲੇ। ਚਲੋ ਚਲੋ ਕੋਈ ਗੱਲ ਨਹੀਂ, ਇੱਕ ਅੱਧੀ ਵਾਰ ਤਾਂ ਹੋ ਜਾਂਦਾ। ਹਾਂਜੀ ਫਰੈਂਡਸ, ਮੈਂ ਲਈ ਜੀ ਨਹਾ ਤੇ ਆਪਾਂ ਆਪਣੇ ਕੰਮ ਵੀ ਆ ਸਾਰੇ ਅੱਜ ਵਧੀਆ ਤਰੀਕੇ ਨਾਲ ਕੀਤੇ ਨੇ। ਦੇਖੋ, ਐਨ ਪੂਰੀ ਸਫਾਈ ਕੀਤੀ ਆ ਐਨ ਚੰਗੀ ਤਰ੍ਹਾਂ। ਮਿੱਠੂ ਹੋਣੀ ਵੀ ਆਪਣੇ ਨਹਾ ਲਏ ਤੇ ਵਗੈਰਾ ਕੰਮ ਧੰਦੇ ਕਰਦੇ ਨਿਬੜੇ ਨੇ। ਹੁਣ ਤਾਂ ਨਿਆਣਿਆਂ ਦਾ ਟਾਈਮ ਹੋਣੇ ਵਾਲਾ ਹੋਇਆ ਪਿਆ, ਤਿੰਨ ਵੱਜਣੇ ਵਾਲੇ ਨੇ। ਦੇਖੋ ਜੀ, ਰਜਾਈ ਨੂੰ ਵੀ ਆਪਾਂ ਐਨ ਪੂਰੀ ਧੁੱਪ ਲਵਾਈ ਆ, ਫੁੱਲ ਧੁੱਪ ਲੱਗੀ ਆ। ਕੱਪੜੇ ਜਿਹੜੇ ਧੋਣੇ ਵਾਲੇ ਸੀਗੇ ਕੱਲ੍ਹ ਰਹਿ ਗਏ ਸੀ ਨਾ, ਇਹ ਤਾਂ ਮੇਰੇ ਅੱਜ ਖੋਲ੍ਹੇ ਹੋਏ ਨੇ, ਇਹ ਮੈਂ ਧੋਣੇ ਕੱਲ੍ਹ, ਮੈਂ ਤਾਂ ਨਹੀਂ ਅਲੱਗ ਤੋਂ ਧੋਣਾ ਸੀਗਾ। ਤੇ ਆਹ ਜਿਹੜੇ ਖੋਲ੍ਹੇ ਨੇ ਉਹ ਮੈਂ ਕਿਹਾ ਇਹ ਵੀ ਧੋ ਕੇ ਰੱਖ ਦਿੰਦੀ। ਇੱਧਰ ਚਾਦਰਾਂ ਵਗੈਰਾ ਧੋਤੀਆਂ, ਕੰਮ ਕਰਤੇ ਆਪਾਂ ਨੇ। ਲਾਈਟ ਹੁੰਦੀਆਂ ਨੇ ਤਾਂ ਹੀ ਸਾਫ਼ ਸੁਥਰਾ ਜਿਹਾ ਲੱਗਦਾ। ਬਸ ਹੁਣ ਉਹ ਕੁੰਡ ਸਾਫ਼ ਕਰਨੀ ਆ, ਉੱਥੇ ਬੋਤਲਾਂ ਬਹੁਤ ਹੋਈਆਂ ਪਈਆਂ। ਉਹ ਪਾਈਦਾਨ ਵੀ ਧੋਏ ਨੇ ਮੈਂ, ਪਾਈਦਾਨ ਧੋ ਕੇ ਮੈਂ ਸੁੱਕ ਸੁੱਕ ਗਏ ਹੁਣ।
ਤੇ ਬੋਤਲਾਂ ਪਈਆਂ ਉੱਥੇ, ਠੰਡੇ ਪੀ ਪੀ ਕੇ ਖਤਮ ਕਰਕੇ ਸਿੱਟੀਆਂ ਆ, ਉਹ ਆਪਾਂ ਨੇ ਹੁਣ ਦੇਣੀਆਂ ਨੇ ਕਬਾੜੀਆਂ ਨੂੰ, ਵੀਰੇ ਨੂੰ ਦੇਵਾਂਗੇ। ਇੱਕ ਆਉਂਦਾ ਹੁੰਦਾ ਬੋਤਲਾਂ ਲੈ ਜਾਂਦਾ, ਉਹਨਾਂ ਨੂੰ ਦੇਵਾਂਗੇ। ਤੇ ਬੱਚੇ ਆਉਣੇ ਵਾਲੇ ਹੀ ਨੇ, ਬੱਚੇ ਆ ਜਾਣਗੇ ਹੁਣ, ਆਪਣਾ ਚਾਹ ਪਾਣੀ ਪੀ ਕੇ ਫਿਰ ਟਿਊਸ਼ਨ ਦਾ ਟਾਈਮ ਹੋ ਜਾਊਗਾ ਉਹਨਾਂ ਦਾ। ਤੇ ਬਾਕੀ ਜੀ ਹੁਣ ਤੁਸੀਂ ਤੁਸੀਂ ਦੱਸੋ ਅੱਜ ਕਿੰਨੇ ਕਿੰਨੇ ਸਾਰੇ ਵਧੀਆ ਕੰਮ ਕੀਤੇ? ਮੈਂ ਤਾਂ ਅੱਜ ਐਨ ਪੂਰਾ ਦਿਲ ਲਾ ਕੇ ਕੰਮ ਕੀਤੇ ਨੇ, ਕਿਉਂਕਿ ਇਹ ਦਮ ਟੁੱਟ ਗਿਆ ਅੱਜ ਤਾਂ ਮੇਰਾ। ਅੱਜ ਮੈਂ ਵੀਡੀਓ ਨਹੀਂ ਪਰ ਬਣਾਈ, ਕਿਉਂਕਿ ਮੈਂ ਵੀਡੀਓ ਤਾਂ ਕਰਕੇ ਨਹੀਂ ਬਣਾਈ ਹੈਗੀ, ਮੈਂ ਜਦੋਂ ਕੰਮ ਕਰਦੀ ਸੀਗੀ ਫਿਰ ਮੈਂ ਲਾਈਨਿੰਗ ਵੈਸੇ ਵਾਸ਼ ਕਰਨ ਨੂੰ ਵੀ ਲੈ ਕੇ ਆਈ ਹੋਈ ਸੀਗੀ ਦੂਜੇ ਸੂਟ ਨਾਲ ਦੀ, ਅਤੇ ਇੱਕ ਫਿਰ ਡਾਈ ਕਰਵਾ ਕੇ ਦਿੱਤੀ ਆ ਟਾਪਟਾ, ਉਹ ਆਂਟੀ ਨੂੰ ਫੜਾਉਣ ਚਲੇ ਗਈ। ਫਿਰ ਉਸ ਤੋਂ ਬਾਅਦ ਵਿੱਚੇ ਕੰਮ ਕਰਦੀ ਕਰਦੀ ਛੱਡ ਕੇ ਹੈ ਨਾ, ਫਿਰ ਮੈਂ ਕੱਪੜੇ ਧੋਣ ਨੂੰ ਲੇਟ ਹੋ ਗਈ। ਫਿਰ ਮੇਰੀ ਚ ਦਰਾਣੀ ਖੰਨੇ ਨੂੰ ਚਲੇ ਗਈ, ਚਾਚਾ ਜੀ ਦੀ ਨੂੰਹ। ਫਿਰ ਉਹ ਜਾਂਦੇ ਜਾਂਦੇ ਕਹਿ ਗਈ, ਕਹਿੰਦੀ ਦੀ ਵੀ ਜੂਵੀ ਆਊਗਾ ਵੀ ਉਹਨੂੰ ਫੜ ਲਿਓ, ਉਹਨਾਂ ਬੇਟੇ ਨੂੰ, ਉਹ ਸਕੂਲ ਤੋਂ ਆਉਣਾ ਸੀ ਉਹਨੇ। ਫਿਰ ਉਹ ਮੇਰੇ ਕੋਲ ਖੜਾ ਰਿਹਾ, ਕਿਉਂਕਿ ਮੈਂ ਫਿਰ ਉਹਦੇ ਨਾਲ ਖੇਡਣ ਲੱਗ ਗਈ, ਵਿੱਚੇ ਕੰਮ ਕਰੀ ਗਈ, ਵਿੱਚ ਉਹਦੇ ਨਾਲ ਖੇਡੀ ਗਈ, ਤਾਂ ਕਰਕੇ ਲੇਟ ਹੋ ਗਈ ਅੱਜ ਕੰਮ ਨੂੰ। ਕਿਉਂਕਿ ਫਿਰ ਮੈਨੂੰ ਆਏ ਸੀ ਵੀ ਉਹ ਆਏ ਨਾ ਕਹੇ ਵੀ ਰੋਣ ਨਾ ਲੱਗ ਪਈ, ਪਰ ਰੋਇਆ ਨਹੀਂ ਹੈਗਾ, ਵਧੀਆ ਖੇਡੀ ਗਿਆ। ਫਿਰ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਨਾਲੇ ਉਹਦਾ ਜੀਅ ਲੱਗਿਆ ਰਹੂਗਾ, ਵੀ ਨਾਲੇ ਮੈਂ ਕੱਪੜੇ ਧੋਈ ਗਈ ਆਪਣੇ, ਨਾਲੇ ਮੈਂ ਉਹਦੇ ਨਾਲ ਖੇਡੀ ਗਈ, ਤਾਂ ਕਰਕੇ ਕੰਮ ਲੇਟ ਹੋ ਗਿਆ ਮੇਰਾ। ਫਿਰ ਨਹਾ ਧੋ ਕੇ ਹੁਣ ਵਿਹਲੀ ਹੋਈ ਹੋਈ ਹਾਂ ਬਸ। ਹੁਣ ਵਿਹਲੀ ਵੀ ਕਾਹਦੀ, ਹੁਣ ਸ਼ਾਮ ਦਾ ਸੋਚ ਸੋਚਣਾ ਲੱਗ ਜਾਂਦੀ ਆ ਵੀ ਕੀ ਬਣਾਉਣਾ ਏ। ਚਲੋ ਜੀ ਹੁਣ ਮੈਂ ਫਿਰ ਤੁਹਾਨੂੰ ਮਿਲਦੀ ਹਾਂ, ਦੇਖਦੀ ਹਾਂ ਕੀ ਬਣਾਉਂਦੇ ਹਾਂ, ਸ਼ਾਮ ਨੂੰ ਮਿਲੂੰਗੀ ਤੁਹਾਨੂੰ ਮੈਂ। ਅਤੇ ਸੂਟ ਮੇਰਾ ਉਹ ਪਿਆ ਸਾਹਮਣੇ ਜਿਹੜਾ ਅਜੇ ਮੈਂ ਬਣਵਾਉਣਾ ਹੈ, ਉਹ ਵੀ ਮਸ਼ੀਨ ਵੀ ਆਪਾਂ ਰਿਪੇਅਰ ਕਰਵਾ ਲਈ, ਮਸ਼ੀਨ ਵੀ ਆਪਣੀ ਐਨ ਵਧੀਆ ਹੋ ਗਈ। ਅਤੇ ਧੁੱਪ ਵੀ ਲਵਾਤੀ ਅੱਜ ਮਸ਼ੀਨ ਨੂੰ, ਖੰਨੇ ਰਿਪੇਅਰ ਕਰਵਾ ਲਿਆਏ ਸੀਗੇ ਸੈਦ ਦੇ ਪਾਪਾ ਰਾਤ, ਅਤੇ ਹੁਣ ਧੁੱਪ 'ਚ ਰੱਖੀ ਹੋਈ ਸੀਗੀ ਸਵੇਰ ਦੀ, ਹੁਣ ਚੱਕ ਕੇ ਮੈਂ ਪੈਰਾਂ ਦੇ ਉੱਤੇ ਰੱਖਤੀ। ਅਤੇ ਚਲੋ ਜੀ ਬੱਚਿਆਂ ਦੇ ਆਏ ਤੋਂ ਮਿਲਦੀ ਹਾਂ ਮੈਂ ਤੁਹਾਨੂੰ। ਥੋੜ੍ਹੀ ਜਿਹੀ ਰੈਸਟ ਤਾਂ ਕਿੱਥੇ ਹੋਣੀ ਆ ਹੁਣ, ਚਲੋ ਕੋਈ ਗੱਲ ਨਹੀਂ।
I'm
ਲੈ
Excited, excited to open the box. ਇੰਨਾ ਹੌਲੀ ਆ ਵੀ ਏਦਾਂ ਅੰਦਰ ਵੀ ਇਫੈਕਟ ਹੋਊ।
ਦੇਖ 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 ਕਿੰਨੀ ਕਾਹਲੀ ਲੱਗੀ ਪਈ, ਪਿੱਛੇ ਨਾ ਹੋ ਜਾ ਭਾਈ।
ਹੋਈ
ਕੀ ਮੰਗਾਇਆ?
Smart watch.
ਇਹ ਉਹੀ ਹੋਊਗੀ ਪੱਕਾ, ਇਹ ਪਹਿਲਾਂ
ਪਰ ਪਹਿਲਾਂ ਵਾਲੀ ਵਰਗੀ।
ਸਮਾਰਟ ਹੈ, ਸਮਾਰਟ ਹੈ।
ਵਾਲੀ ਵਰਗੀ ਆ।
ਸਮਾਰਟ ਆ ਮੰਮਾ, ਦੇਖੋ।
ਦੇਖੋ ਈ ਸਾਡੇ ਸਾਡੇ ਸਾਡੇ
ਆਹ ਚਾਰਜਰ ਕਿੱਥੇ ਹੈਗਾ?
ਦੇ ਕੀ ਕਰਦੇ ਨੇ ਭਾਈ, ਪੰਜਾਹ ਵਾਰ ਅੱਗੇ ਮੰਗਵਾ ਲਈ।
ਸਾਡੇ
ਨਹੀਂ ਨਹੀਂ, ਰਾ ਉਹ ਨਹੀਂ ਹੈਗੀ, ਉਹ ਨਹੀਂ ਹੈ।
ਇਹ ਕਿੰਨੇ ਦਿਨ ਚੱਲੂਗੀ? ਇਹ ਕਿੰਨੇ ਦਿਨ ਚੱਲਣਗੀ? ਪਹਿਲਾਂ ਵੀ ਸਮਾਰਟ ਮੰਗਾਈ ਸੀਗੀ,
ਨਹੀਂ ਜੀ, ਉਹ ਮੰਮਾ ਓਨਲੀ ਉਹ ਹੈਲਥ ਹੀ ਸੀਗੀ, ਹੈਲਥ ਬਾਰੇ ਦੱਸਦੀ ਸੀ।
ਉਹ ਤਾਂ ਹੈਲਥ ਵਾਲੀ ਸੀ, ਪਾਪਾ ਨੂੰ ਇੰਨਾ ਪਤਾ ਨਹੀਂ ਸੀ ਨਾ, ਤਾਂ ਰੁਕ ਜਾ, ਮੈਂ ਮੰਗਾਈ ਇਹ। ਦੇਖਿਆ ਸੱਜੂ ਦੇ ਯਾਰ, ਸੱਜੂ ਦੇ
ਬਸ ਇਹ ਚਾਰ ਕੁ ਦਿਨ ਚੱਲੂਗੀ।
ਰੁਕ ਜਾ ਵੀ।
ਇਹ ਅੱਜ ਤੁਸੀਂ ਅੱਜ ਡੇਟ ਯਾਦ ਰੱਖਿਓ। ਅੱਜ ਕਿੰਨੀ ਤਰੀਕ ਆ? ਵੀਹ ਨਾ ਪੰਦਰਾਂ, ਹਾਂ, ਅੱਜ ਪੰਦਰਾਂ ਤਰੀਕ ਆ ਤੇ ਦੂਜਾ ਮਹੀਨਾ ਏ ਫਰਵਰੀ ਦਾ, ਹਨਾ।
ਪੰਦਰਾਂ।
ਇਹ ਯਾਦ ਰੱਖਿਓ ਵੀ ਕਿੰਨੇ ਦਿਨ ਚੱਲਦੀ ਆ। ਇਹ ਸਿਰਫ ਚਾਰ ਪੰਜ ਦਿਨ ਜ਼ਿਆਦਾ ਇਹਨਾਂ ਨੇ ਹੱਦ ਚਾਰ ਪੰਜ ਦਿਨ ਤੋਂ ਬਾਅਦ ਇਹ ਤੁਹਾਨੂੰ ਇੱਥੇ ਇੱਥੇ ਹੀ ਦਿਖਾਉਂਗੀ ਗਿਰੀ ਹੋਈ ਕਿਤੇ ਸਿੱਟੀ ਹੋਈ, ਹਨਾ।
ਔਰ ਰੁਕ ਜਾ, ਮੈਂ ਤਾਂ ਦੇਖ
ਹਲੇ ਦੀਦੀ ਹਲੇ ਦੀਦੀ ਦਾ ਪਾਰਸਲ ਵੀ ਆਉਣਾ। ਦੀਦੀ ਤੇਰਾ ਵੀ ਆਉਣਾ ਹਜੇ ਤਾਂ ਨਾ।
ਕੱਲ੍ਹ ਨੂੰ।
ਦੀਦੀ ਦਾ ਹਜੇ ਆਇਆ ਨਹੀਂ ਹੈਗਾ, ਅੱਜ ਅਵੀ ਦਾ ਹੀ ਆਇਆ। ਦੀਦੀ ਲੱਗੀ ਆ ਪੜਨ। ਉਧਰ ਮੇਰੇ ਪਤੀ ਦੇਵ ਨੂੰ ਹੁਣ ਟਾਈਮ ਮਿਲਿਆ ਮੇਰਾ ਵਲੌਗ ਦੇਖਣ ਦਾ, ਵਲੌਗ ਦੇਖਣ ਲੱਗੇ ਹੋਏ ਨੇ। ਤੇ ਰੋਟੀ ਪਾਣੀ ਅਸੀਂ ਆਪਣਾ ਖਾ ਲਿਆ ਤੇ ਦੁੱਧ ਮੈਂ ਦੇਤਾ ਹੁਣੇ ਫੜਾ ਕੇ ਆਈ ਹਾਂ ਗਰਮ ਕਰਕੇ ਦੁੱਧ ਪੀਣ ਵਾਸਤੇ। ਤੇ ਆਪਣਾ ਹੈਂਡ ਗ੍ਰਾਈਂਡਰ ਵੀ ਆ ਗਿਆ ਅੱਜ ਸਿਵਰ ਕੇ, ਪਰ ਆਈ ਨਹੀਂ ਪਤਾ ਹੈਗਾ ਵੀ ਹੁਣ ਚਲਾ ਕੇ ਨਹੀਂ ਦੇਖਿਆ ਕਿਉਂਕਿ ਮੇਰੀ ਮਲਾਈ ਬਹੁਤ ਇਕੱਠੀ ਹੋਈ ਪਈ ਆ। ਤੇ ਬਾਕੀ ਆਪਣਾ ਕਿਚਨ ਵਗੈਰਾ ਉੱਧਰੋਂ ਸਾਫ਼ ਕਰਤੀ ਆਪਾਂ ਨੇ, ਭਾਂਡੇ ਵੀ ਧੋਤੇ ਜਿਹੜੇ ਥੋੜ੍ਹੇ ਬਹੁਤੇ ਨੇ ਉਹ ਰਹਿ ਗਏ। ਤੇ ਇੱਧਰ ਦੇਖੋ ਕੱਪੜਿਆਂ ਦੇ ਕੱਲ੍ਹ ਵਾਲੇ ਤੇ ਅੱਜ ਵਾਲੇ। ਇਹ ਕੱਲ੍ਹ ਵਾਲੇ ਨੇ ਜਿਹੜੇ ਕੱਲ੍ਹ ਵਾਸ਼ ਕੀਤੇ ਸੀਗੇ ਸਟੈਂਡ ਤੇ ਪਏ ਆ। ਇਹ ਅੱਜ ਵਾਲੇ ਆ ਜਿਹੜੇ ਅੱਜ ਵਾਸ਼ ਕੀਤੇ ਨੇ, ਕਿਉਂਕਿ ਅੱਜ ਮੈਂ ਜਿਹੜੇ ਕੋਟੀਆਂ ਕੁੱਟੀਆਂ ਸੀਗੀਆਂ ਮੈਂ ਇੱਕ ਇੱਕ ਵਾਰ ਪਾ ਕੇ ਰੱਖੀਆਂ ਹੋਈਆਂ, ਉਹ ਸਾਰੀਆਂ ਵਾਸ਼ ਕਰਤੀਆਂ। ਤੇ ਇਹਨਾਂ ਨੂੰ ਹੁਣ ਸਵੇਰੇ ਤੈਅ ਕਰੂੰਗੀ। ਦੇਖੋ ਤੈਅ ਕਰਨੇ ਬਹੁਤ ਐਂ ਲੱਗਦਾ ਪੈਜਲ। ਉੱਧਰ ਦੇਖੋ ਕਿਵੇਂ ਗਾਹ ਪਾਇਆ ਹੋਇਆ ਉਹਨਾਂ ਨੇ। ਸਹਿਜ ਬੈਠੀ ਨਾਲੇ ਪੜ੍ਹਦੀ ਨਾਲੇ ਉੱਚੀ ਉੱਚੀ। ਸਹਿਜ ਦੇ ਹਾਏ ਇਹਨਾਂ ਦੇ ਪੇਪਰ ਆ ਗਏ, ਐਗਜ਼ਾਮ ਵਿੱਚ ਆ ਗਏ, ਲਿਸਨਿੰਗ ਵਾਲੇ ਆ ਗਏ ਤੇ ਉਹ ਹੈਗੇ ਨੇ। ਹਾਏ ਚੁੱਪ ਕਰ ਜੋ, ਆਵਾਜ਼ ਘੱਟ ਕਰ ਲੋ। ਤੇ ਲਿਸਨਿੰਗ ਤੇ ਇਹਨਾਂ ਦੇ ਹੈਗੇ ਨੇ ਉੱਨੀ ਤਰੀਕ ਤੋਂ, ਪਰ ਅਵੀਜੋਤ ਦਾ ਹੈਗਾ ਇਹ ਇੱਕੀ ਤਰੀਕ ਨੂੰ। ਇੱਕੀ ਨੂੰ ਅਸੀਂ ਜਾਣਾ, ਇੱਕੀ ਤਰੀਕ ਨੂੰ ਕਰਾ ਕੇ ਅਸੀਂ ਅਵੀਜੋਤ ਨੂੰ ਲੈ ਕੇ ਜਾ ਸਕਦੇ ਹਾਂ। ਫਿਰ ਮੁੜ ਕੇ ਅਵੀਜੋਤ ਦਾ ਹੈਗਾ ਛੱਬੀ ਤਰੀਕ ਨੂੰ, ਹਨਾ। ਤੇ ਪੰਗਾ ਬਸ ਸਾਡੇ ਸਹਿਜ ਦਾ ਪੈ ਗਿਆ। ਸਹਿਜ ਦਾ ਇੱਕੀ ਤਰੀਕ ਨੂੰ ਹੋ ਕੇ ਫਿਰ ਤੇਈ ਤਰੀਕ ਨੂੰ ਵੀ ਆ। ਤੇ ਬਸ ਸਹਿਜ ਦਾ ਤੇਈ ਤਰੀਕ ਵਾਲੇ ਦਾ ਪੰਗਾ ਪੈ ਰਿਹਾ, ਕੰਪਿਊਟਰ ਦਾ ਏ, ਏ ਆਈ ਦਾ ਇੱਕ, ਹਨਾ। ਇੱਕ ਸਹਿਜ ਏ ਆਈ ਦਾ, ਏ ਆਈ ਹਾਂ, ਇੱਕ ਕੰਪਿਊਟਰ ਦਾ ਇੱਕ ਏ ਆਈ ਦਾ, ਦੋ ਨੇ ਇਹਦੇ ਪ੍ਰੈਕਟੀਕਲ। ਤੇ ਉਹ ਦੇਖਦੇ ਆ ਸਕੂਲ 'ਚ ਗੱਲ ਕਰਕੇ ਵੀ ਜਾਂ ਬਾਅਦ 'ਚ ਲੈ ਲੈਣ ਜਾਂ ਪਹਿਲਾਂ ਲੈ ਲੈਣਗੇ, ਹਨਾ, ਕਿਉਂਕਿ ਪ੍ਰੈਕਟੀਕਲ ਨੇ ਕੰਪਿਊਟਰ ਦੇ ਨੇ, ਇੱਕ ਏ ਆਈ ਦਾ, ਤਾਂ ਕਰਕੇ। ਬਾਕੀ ਨਹੀਂ ਸਾਰਾ ਕੁਛ ਠੀਕ ਆ, ਮਤਲਬ ਕਿ ਅਸੀਂ ਜਾ ਸਕਦੇ ਹਾਂ, ਖੁਸ਼ ਹਾਂ। ਬਸ ਇੱਕ ਸਹਿਜ ਦੀ ਗਰਾਰੀ ਅੜ ਗਈ, ਸਿਰਫ ਸਹਿਜ ਦੀ ਤੇਈ ਤਰੀਕ ਵਾਲੇ ਦੀ। ਬਸ ਤੇਈ ਤਰੀਕ ਵਾਲੇ ਦਾ ਸਾਨੂੰ ਇਹ ਆ ਵੀ ਇਹਦਾ ਹੋ ਜਾਵੇ ਤਾਂ ਸਭ ਤੋਂ ਵਧੀਆ ਏ, ਪਹਿਲਾਂ ਹੀ ਹੋ ਜਾਵੇ। ਅਤੇ ਮੈਮ ਕਹਿੰਦੇ ਵੀ ਤੁਸੀਂ ਸਕੂਲ 'ਚ ਗੱਲ ਕਰ ਸਕਦੇ ਹੋ ਆ ਕੇ। ਮੈਮ ਨਾਲ ਗੱਲ ਕੀਤੀ ਸੀਗੀ ਵੀ ਤੁਸੀਂ ਆ ਜਿਓ, ਵੀ ਸਿਸਟਰ ਨਾਲ ਗੱਲ ਕਰਕੇ ਦੇਖ ਲਿਓ। ਚਲੋ ਦੇਖਦੇ ਹਾਂ ਕੀ ਬਣਦਾ ਹੈ, ਹੈ ਨਾ। ਅਤੇ ਇੱਧਰ ਦੇਖੋ ਜੀ, ਮੈਨੂੰ ਤਾਂ ਸਵੇਰੇ ਸਵੇਰੇ ਕੰਮ ਇੰਨੇ ਜ਼ਿਆਦਾ ਹੁੰਦੇ ਨੇ, ਹੈ ਨਾ। ਅਤੇ ਮਾਸੀ ਆਏ ਸੀਗੇ ਘਰ, ਵੀਡੀਓ ਨਹੀਂ ਬਣਾਈ ਹੈਗੀ। ਮੇਰੇ ਉਰੇ ਵਾਲੇ ਮਾਸੀ, ਮੰਮੀ ਦੀ ਭੈਣ, ਸੱਸ ਮੇਰੀ ਸੱਸ ਦੀ ਭੈਣ, ਹੈ ਨਾ। ਅਤੇ ਮੰਮੀ ਦੇ ਮਾਸੀ ਆਏ ਸੀਗੇ ਉਰੇ, ਮਾਸੀ ਆਏ ਸੀਗੇ ਸ਼ਾਮ ਜਿਹੇ ਨੂੰ, ਫਿਰ ਘੰਟਾ ਡੇਢ ਘੰਟਾ ਬੈਠੇ ਬਸ, ਫਿਰ ਉਹਨਾਂ ਨੂੰ ਜਾਣਾ ਸੀਗਾ। ਕਹਿੰਦੇ ਵੀ ਸ਼ਾਮ ਦੀ ਰੋਟੀ ਪਾਣੀ ਦਾ ਵੀ ਕਰਨਾ ਸੀ। ਮੈਂ ਕਿਹਾ ਅਸੀਂ ਉਰੀ ਬਣਾ ਲੈਂਦੇ ਹਾਂ, ਉਰੀ ਖਾ ਲਿਓ। ਅਤੇ ਬਸ ਉਹ ਵੀ ਪੁੱਛਦੇ ਸੀਗੇ ਵੀ ਹੋ ਗਈ ਵਿਆਹ ਦੀ ਤਿਆਰੀ। ਅਤੇ ਸਾਡੇ ਸੱਸ ਨੂੰਹ ਦੇ ਇੱਕ ਸਾਰ ਦੇ ਸੂਟ ਹੋ ਜਾਣੇ ਆ, ਇੱਕ ਸਾਡਾ ਸੇਮ ਕਲਰ ਸੂਟਾਂ ਦਾ ਹੋ ਗਿਆ ਮੇਰਾ ਅਤੇ ਮਾਸੀ ਜੀ ਦਾ। ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਆਪਾਂ ਪਾਵਾਂਗੇ, ਮੈਂ ਕਿਹਾ ਸੱਸਾਂ ਸੱਸਾਂ ਨੂੰਹਾਂ ਪਾਉਂਦੀਆਂ ਹੁੰਦੀਆਂ ਨੇ ਨਾ ਇੱਕ ਸਾਰ ਦੇ ਸੂਟ, ਹੈ ਨਾ, ਮੈਂ ਕਿਹਾ ਆਪਾਂ ਵੀ ਪਾ ਲਾਂਗੇ। ਬਾਕੀ ਪਤਾ ਨਹੀਂ ਵੀ ਮਾਸੀ ਨੇ ਕਿਹੜੇ ਦਿਨ ਪਾਉਣਾ ਹੋਇਆ ਅਤੇ ਮੈਂ ਕਿਹੜੇ ਦਿਨ ਪਾਉਣਾ ਹੋਇਆ, ਇਹ ਵੀ ਨਹੀਂ ਪਤਾ ਹੈਗਾ। ਅਤੇ ਬਾਕੀ ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਅਤੇ ਵਿਆਹ ਦੇ ਵਿੱਚ ਸਾਡੀ ਸੱਸਾਂ ਨੂੰਹਾਂ ਦਾ ਇੱਕ ਸਾਰ ਦੇ ਸੂਟ ਜ਼ਰੂਰ ਦੇਖਿਓ, ਜੇ ਅਸੀਂ ਪਾਏ ਦੋ ਕਲਰ ਸਾਡੇ ਸੇਮ ਹੋ ਗਏ। ਚਲੋ ਕੋਈ ਗੱਲ ਨਹੀਂ। ਅਤੇ ਮਿਲਦੇ ਆ ਜੀ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, bye bye, good night, take care, bye bye.